ਤੜਕਸਾਰ ਘਰ ਦੇ ਸਾਹਮਣੇ ਖੜੀ ਪਿਕਅਪ ਗੱਡੀ ਨੂੰ ਚੁਰਾ ਕੇ ਰਫੂ ਚੱਕਰ ਹੋਏ ਚੋਰ, ਤਸਵੀਰਾਂ CCTV ਕੈਮਰੇ ਦੇ ਵਿੱਚ ਹੋਈਆਂ ਕੈਦ। ਜੀ ਹਾਂ, ਨੰਗਲ ਇਲਾਕੇ ਦੇ ਵਿੱਚ ਚੋਰੀ ਅਤੇ ਲੁੱਟ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਤਾਜ਼ਾ ਮਾਮਲਾ ਨੰਗਲ ਦੇ ਰੇਲਵੇ ਰੋਡ ਖੇਤਰ ਦਾ ਹੈ, ਜਿੱਥੇ ਇੱਕ ਘਰ ਦੇ ਸਾਹਮਣੇ ਖੜੀ ਹੋਈ ਪਿਕਅਪ ਗੱਡੀ ਨੂੰ ਚੋਰ ਤੜਕਸਾਰ ਚੁਰਾ ਕੇ ਫਰਾਰ ਹੋ ਗਏ। ਇਸ ਘਟਨਾ ਦੀ ਜਾਣਕਾਰੀ ਸਾਂਝੀ ਕਰਦਿਆਂ ਸੁਰੇਸ਼ ਪ੍ਰਭਾਕਰ ਨੇ ਦੱਸਿਆ ਕਿ ਉਹ ਐਸਿਡ ਅਤੇ ਕੈਮੀਕਲ ਸਪਲਾਈ ਦਾ ਕੰਮ ਕਰਦਾ ਹੈ, ਜਿਸ ਦੇ ਵਿੱਚ ਉਸ ਦੀ ਸਪਲਾਈ ਆਪਣੀ ਮਹਿੰਦਰਾ ਪਿਕਅਪ ਗੱਡੀ ਦੇ ਵਿੱਚ ਕਰਦਾ ਹੈ। ਉਹਨਾਂ ਦੱਸਿਆ ਕਿ ਜਦੋਂ ਉਹ 10 ਤਰੀਕ ਸ਼ਾਮ ਨੂੰ ਆਪਣੇ ਘਰ ਆਏ ਤਾਂ ਉਹਨਾਂ ਆਪਣੀ ਮਾਤਾ ਨੂੰ ਪੁੱਛਿਆ ਕਿ ਮੇਰੀ ਗੱਡੀ ਕਿੱਥੇ ਹੈ, ਤਾਂ ਮਾਤਾ ਨੇ ਕਿਹਾ ਕਿ ਤੈਨੂੰ ਹੀ ਪਤਾ ਹੋਣਾ ਗੱਡੀ ਦਾ, ਅਸੀਂ ਤਾਂ ਇਸ ਬਾਰੇ ਕੋਈ ਧਿਆਨ ਨਹੀਂ ਦਿੱਤਾ। ਉਹਨਾਂ ਕਿਹਾ ਕਿ ਸ਼ੱਕ ਪੈਣ ਤੇ ਜਦੋਂ ਉਹਨਾਂ ਨੇ CCTV ਦੀਆਂ ਤਸਵੀਰਾਂ ਵੇਖੀਆਂ ਤਾਂ ਨਜ਼ਰ ਆਇਆ ਕਿ 10 ਤਰੀਕ ਨੂੰ ਤੜਕਸਾਰ ਤਕਰੀਬਨ 3:40 ਮਿੰਟ ਤੇ ਦੋ ਵਿਅਕਤੀ ਮੋਟਰਸਾਈਕਲ ਤੇ ਆਏ, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਘਟਨਾ ਨੂੰ ਲੈ ਕੇ ਸਥਾਨਕ ਵਾਸੀਆਂ ਨੇ ਵੀ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਚਿੰਤਾ ਪ੍ਰਗਟਾਈ ਅਤੇ ਦੱਸਿਆ ਕਿ ਇਹ ਉਹੀ ਪਰਿਵਾਰ ਹੈ ਜਿਨ੍ਹਾਂ ਦੇ ਇੱਕ ਪੁੱਤਰ ਵਿਕਾਸ ਬੱਗਾ ਦਾ ਅੱਤਵਾਦੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਪਰ ਉਦੋਂ ਪੁਲਿਸ ਨੇ ਕਿਹਾ ਸੀ ਕਿ ਉਹ ਹਮੇਸ਼ਾ ਇਸ ਪਰਿਵਾਰ ਦੇ ਉੱਤੇ ਨਜ਼ਰ ਰੱਖਣਗੇ ਤੇ ਉਹਨਾਂ ਤੇ ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਆਂਚ ਨਹੀਂ ਆਵੇਗੀ। ਪਰ ਹੁਣ ਪਰਿਵਾਰ ਦੇ ਘਰ ਦੇ ਸਾਹਮਣੇ ਤੋਂ ਗੱਡੀ ਚੋਰੀ ਹੋਣ ਜਾਣ ਦੀ ਘਟਨਾ ਨੇ ਸੁਰੱਖਿਆ ਪ੍ਰਬੰਧਾਂ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਹਨ। ਸੁਰੇਸ਼ ਪ੍ਰਭਾਕਰ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਦੀ ਸੂਚਨਾ ਨੰਗਲ ਥਾਣੇ ਦੇ ਵਿੱਚ ਦਿੱਤੀ ਗਈ ਹੈ ਤੇ ਪੁਲਿਸ ਨੇ ਆਸ਼ਵਾਸਨ ਦਿੱਤਾ ਹੈ ਕਿ ਉਹ ਜਲਦ ਹੀ ਉਹਨਾਂ ਦੀ ਗੱਡੀ ਨੂੰ ਲੱਭ ਕੇ ਦੇਣਗੇ। ਵੇਖੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਂਜੀ।
ਸੁਰੇਸ਼ ਜੀ ਹੈ ਨਾ ਨਾਮ?
ਹਾਂਜੀ।
ਸੁਰੇਸ਼ ਜੀ, ਦੱਸੋ ਕਿਆ ਵਾਰਦਾਤ ਕਿਆ ਹੈ, ਇੱਧਰ ਤੋਂ।
ਹਾਂਜੀ, ਨਾਮ ਮੇਰਾ ਸੁਰੇਸ਼ ਪ੍ਰਭਾਕਰ ਜੀ, ਸਨ of Kishori Lal Prabhakar. Railway road 'ਚ ਸਾਡੀ ਪ੍ਰਭਾਕਰ ਕਨਫੈਕਸ਼ਨਰੀ ਦੁਕਾਨ ਹੈ ਔਰ ਨਾਲ ਹੀ ਮੇਰਾ ਕੈਮੀਕਲ ਔਰ ਐਸਿਡ ਸਪਲਾਈ ਦਾ ਬਿਜ਼ਨਸ ਹੈ ਜੀ।
ਹਾਂਜੀ, ਦੱਸਿਓ ਕਿਆ ਹੋਇਆ ਸੀਗਾ ਰਾਤੀ ਜੀ?
ਕੱਲ ਸ਼ਾਮੀ ਮੈਂ ਆਪਣੀ ਮਾਤਾ ਜੀ ਨੂੰ ਰੋਟੀ ਦੇਣ ਆਇਆ ਤਾਂ ਮੈਂ ਆਪਣੇ ਕੈਮਰੇ 'ਚ ਦੇਖਿਆ ਵੀ ਮੈਂ ਕਿਹਾ, ਮਾਤਾ ਜੀ, ਗੱਡੀ ਮੇਰੀ ਕਿੱਥੇ ਹੈ? ਗੱਡੀ ਖੜੀ ਨਹੀਂ ਬਾਹਰ।
ਹਾਂ।
ਮਾਤਾ ਜੀ ਕਹਿੰਦੇ, ਗੱਡੀ ਤਾਂ ਤੈਨੂੰ ਪਤਾ ਹੋਣਾ ਪੁੱਤ, ਸ਼ਾਇਦ ਤੂੰ ਆਪਣੇ ਕੰਮ ਤੇ ਲੈ ਗਿਆ ਹੋਣਾ। ਸੋ ਉਸੇ ਟਾਈਮ ਮੈਂ ਥੋੜਾ ਪਜ਼ਲ ਹੋ ਗਿਆ। ਮੈਂ ਕਿਹਾ ਮੈਂ ਗੱਡੀ ਕਿਤੇ ਲੈ ਕੇ ਤਾਂ ਗਿਆ ਨਹੀਂ, ਪਰ ਮੈਨੂੰ ਸਮਝ ਨਹੀਂ ਆਇਆ ਕੀ ਹੋਇਆ ਮੇਰੇ ਨਾਲ। ਮੈਂ ਫਿਰ ਇੱਕਦਮ ਆਪਣੇ ਬੇਟੇ ਤੋਂ ਕੈਮਰੇ ਚੈੱਕ ਕਰਵਾਏ ਤਾਂ ਉਹਦੇ ਵਿੱਚ ਪਤਾ ਲੱਗਦਾ ਹੈ ਵੀ ਗੱਡੀ ਕੱਲ ਸਵੇਰੇ ਮੇਰੀ 10 ਤਰੀਕ ਦੀ ਸਵੇਰ 3:40 ਮਿੰਟ ਤੇ ਲਗਭਗ ਮੇਰੀ ਗੱਡੀ ਮੇਰੇ ਘਰ ਦੇ ਸਾਹਮਣੇ ਤੋਂ ਚੋਰ ਚੱਕ ਕੇ ਲੈ ਗਏ।
ਅੱਛਾ ਜੀ।
ਜਿਹੜੀ ਵਾਰਦਾਤ ਸਾਰੀ ਹੈ, ਇਹ ਕੈਮਰੇ ਵਿੱਚ ਕੈਦ ਹੈ ਜੀ। ਤੁਸੀਂ ਆਪ ਦੇਖ ਸਕਦੇ ਹੋ।
ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਕਿਆ ਕੀਤੀ ਜੀ?
ਅਗਲੀ ਕਾਰਵਾਈ ਹੈ, ਰਾਤ ਪੁਲਿਸ 'ਚ ਪ੍ਰਸ਼ਾਸਨ ਨੂੰ ਮੈਂ ਆਪਣੀ ਰਿਪੋਰਟ ਦੇ ਦਿੱਤੀ ਹੋਈ ਹੈ ਜੀ।
ਹਾਂ।
ਰਾਹੁਲ ਸ਼ਰਮਾ SHO ਸਾਹਿਬ ਆਏ ਸੀ ਇੱਥੇ ਤੇ ਆਸ਼ਵਾਸਨ ਦਿੱਤਾ ਉਹਨਾਂ ਨੇ, ਹਾਂ ਵੀ ਤੁਹਾਡੀ ਗੱਡੀ ਅਸੀਂ ਲੱਭ ਕੇ ਦੇਵਾਂਗੇ।
ਕਿਹੜੀ ਗੱਡੀ ਸੀ ਜੀ?
ਇਹ PB 12 T 4763 Mahindra pickup ਸੀਗੀ, ਮੈਕਸੀ ਟਰੱਕ, ਚਿੱਟੇ ਰੰਗ ਦੀ ਗੱਡੀ ਹੈ ਜੀ।
ਠੀਕ ਹੈ।
ਹਾਂਜੀ।
ਸਰ, ਤੁਹਾਡੇ ਉਹ ਕਿਸ ਕੰਮ ਵਰਤ ਵਾਸਤੇ ਤੁਸੀਂ ਪ੍ਰਯੋਗ ਕਰਦੇ ਹੋ? ਬਿਜ਼ਨਸ ਹੈਗਾ ਉਹਦੇ ਤੇ?
ਮੇਰਾ ਐਸਿਡ ਸਪਲਾਈ ਦਾ ਕੰਮ ਹੈ ਜੀ, ਕੈਮੀਕਲ ਔਰ ਐਸਿਡ ਦਾ।
ਹਾਂ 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 ਅੱਛਾ।
ਫੈਕਟਰੀਆਂ ਨੂੰ ਸਪਲਾਈ ਕਰਦਾ ਜੀ ਮੈਂ। ਮੈਂ ਉਹਦੇ ਵਿੱਚ ਫਿਰ ਉਹੀ ਜੀਪ 'ਚ ਦਿੰਦਾ ਸੀ। ਪਿਛਲੇ 1 ਸਾਲ ਤੋਂ ਮੈਂ ਤਾਂ ਸਰ ਵੈਸੇ ਹੀ ਬਹੁਤ ਪਰੇਸ਼ਾਨ ਚੱਲ ਰਿਹਾ।
ਹਾਂਜੀ ਹਾਂਜੀ।
ਮੇਰੇ ਪਿਤਾ ਜੀ ਦੀ ਡੈਥ ਹੋ ਗਈ ਸੀ, ਡਾਇਲਸਿਸ ਹੁੰਦੀ ਸੀ ਉਹਨਾਂ ਦੀ।
ਜੀ।
ਨਾਲ ਹੀ ਮਗਰ ਹੀ ਵਿਕਾਸ ਬੱਗਾ ਭਰਾ, ਜਿਹੜਾ ਕਿ ਤੁਸੀਂ ਸਭ ਜਾਣਦੇ ਆ, ਉਹਨੂੰ ਆਤੰਕਵਾਦੀਆਂ ਨੇ ਮਾਰ ਦਿੱਤਾ।
ਜੀ।
ਤੇ ਨਾਲ ਹੀ ਬਾਹਲਾ ਮਾੜਾ ਮੋਟਾ ਰੋਟੀ ਰਾਮ ਜਿਹੜਾ ਮੇਰਾ ਚੱਲਿਆ ਕਰਦਾ ਸੀ, ਉਹ ਇਸੀ ਜੀਪ ਦੇ ਸਿਰ ਤੇ ਚੱਲਿਆ ਕਰਦਾ ਸੀ।
ਮਤਲਬ ਮਤਲਬ ਹੁਣ ਸਾਰੀਆਂ ਫਿਰ ਪ੍ਰੋਬਲਮਾਂ ਖੜੀਆਂ ਹੋ ਗਈਆਂ।
ਉਹ ਵੀ ਹੁਣ ਹਾਂ, ਮੈਨੂੰ ਤਾਂ ਜੀ ਸਿਰਫ ਉਹੀ ਇਹ ਤੋਂ ਸ਼ੁਰੂ ਕਰਨਾ ਪੈ ਗਿਆ।
ਹਾਂ, ਠੀਕ।
ਬੋਲੋ।
ਮੈਂ ਰਜੀਵ ਵਰਮਾ।
ਵਰਮਾ ਜੀ, ਦੱਸੋ ਜਿਹੜੀ ਇਹ ਰਾਤ ਗੱਡੀ ਸੁਰੇਸ਼ ਦੀ ਚੋਰੀ ਹੋ ਗਈ, ਕੀ ਕਹਿਣਾ ਚਾਹੁੰਦੇ ਹੋ?
ਜੋ ਸਾਡੇ ਰੇਲਵੇ ਰੋਡ 'ਚ ਹੈ, ਕਾਫੀ ਦਿਨਾਂ ਤੋਂ ਬਹੁਤ ਵਾਰਦਾਤਾਂ ਹੋਇਆ ਕਰਦੀਆਂ ਔਰ ਜਿਹੜੀ ਇਹ ਗੱਡੀ ਅੱਜ ਚੋਰੀ ਹੋਈ ਹੈ, ਇੱਕ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੀ ਇੱਕ ਗੱਲ ਬਣਦੀ ਹੈ ਕਿ ਉਹ ਕਹਿੰਦੇ ਕਿ ਅਸੀਂ ਵਿਕਾਸ ਬੱਗੇ ਦੇ ਪਰਿਵਾਰ ਦੇ ਉੱਪਰ ਪੂਰੀ ਸਿਕਿਉਰਿਟੀ ਰੱਖੀ ਹੋਈ ਹੈ, ਨਜ਼ਰ ਰੱਖੀ ਹੋਈ ਹੈ ਔਰ ਇਹਨਾਂ ਦੇ ਘਰ ਦੇ ਵਿੱਚ ਪਹਿਲੇ ਇੱਕ ਐਡਾ ਵੱਡਾ ਹਾਦਸਾ ਹੋਇਆ ਹੈ ਔਰ ਐਡਾ ਵੱਡਾ ਹਾਦਸਾ ਹੋਣ ਤੋਂ ਬਾਅਦ ਇਹ ਪਹਿਲੇ ਹੀ ਉਹਨਾਂ ਲੋਕਾਂ ਦੇ ਨਜ਼ਰਾਂ ਦੇ ਉੱਪਰ ਹੈਗੇ ਹੈ। ਔਰ ਪਹਿਲਾਂ ਵੀ ਵਿਕਾਸ ਬੱਗੇ ਦਾ ਇੱਥੇ ਹੀ ਕਤਲ ਹੋਇਆ ਔਰ ਉਸ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਦੇ ਉੱਪਰ ਇਹ ਗੱਲ ਕਹੀ ਜਾ ਸਕਦੀ ਹੈ ਕਿ ਦੇਖੋ, ਘਰ ਦੇ ਸਾਹਮਣੇ ਤੋਂ ਗੱਡੀ ਚੋਰੀ ਕਰਕੇ ਲੈ ਗਏ ਸਵੇਰੇ 4 ਵਜੇ। ਔਰ ਉਹ ਪਹਿਲਾਂ ਇੱਥੇ ਨਾਲ ਹੀ ਉਹਨੀ ਪਹਿਲਾਂ ਮੋਟਰਸਾਈਕਲਾਂ ਦੇ ਵਿੱਚ ਉਹ ਪੈਟਰੋਲ ਕੱਢਿਆ, ਆਪਣੇ ਮੋਟਰਸਾਈਕਲਾਂ ਦੇ ਵਿੱਚ ਪਾਇਆ ਔਰ ਉਸ ਤੋਂ ਬਾਅਦ ਉਹਨੇ ਗੱਡੀ ਚੋਰੀ ਕੀਤੀ ਔਰ ਸ਼ਰੇਆਮ ਇੱਥੋਂ ਉਹ ਲੋਕ ਨਿਕਲ ਗਏ।
ਹਾਂਜੀ।
ਅੱਜ ਅਸੀਂ ਇਹ ਵੀ ਦੇਖਣਾ ਚਾਹੁੰਦੇ ਹਾਂ ਕਿ ਕਿਆ ਵਿਕਾਸ ਬੱਗੇ ਦੀ ਵਾਰੀ ਤੋਂ ਸਾਰੇ ਸ਼ਹਿਰ ਦੇ ਕੈਮਰੇ ਬੰਦ ਥੇ ਔਰ ਅੱਜ ਈਓ ਸਾਹਿਬ ਨੇ ਕਿਆ ਸਾਡੇ ਜਿਹੜੇ ਸ਼ਹਿਰ ਦੇ ਕੈਮਰੇ ਹੈ ਉਹ ਠੀਕ ਕਰਵਾਏ ਹੈ ਕਿ ਨਹੀਂ ਕਰਵਾਏ ਹੈ? ਔਰ ਕੱਲੀ ਸਾਡੇ ਇੱਥੇ ਰੇਲਵੇ ਰੋਡ 'ਚ ਤਾਂ ਦੇਖੋ, ਇੱਕ ਇੰਨਾ ਵਿਅਸਤ ਏਰੀਆ ਸਾਡਾ ਔਰ ਇੱਥੇ ਤਾਂ ਸਾਰਾ ਦਿਨ ਸਾਡੀ ਸਬਜ਼ੀ ਮੰਡੀ ਵੀ ਇੱਥੇ ਹੀ ਪੈਂਦੀ ਹੈ ਜੀ, ਸਾਰਾ ਦਿਨ ਇੱਥੇ ਚਹਿਲ ਪਹਿਲ ਚੱਲੀ ਰਹਿੰਦੀ ਹੈ ਦਿਨ ਰਾਤ ਜੀ। ਔਰ ਫਿਰ ਵੀ ਐਡੀ ਵੱਡੀ ਵਾਰਦਾਤਾਂ ਬੜੇ ਆਰਾਮ ਦੇ ਨਾਲ ਇਹ ਲੋਕ ਕਰਕੇ ਜਾ ਰਹੇ ਹੈ। ਔਰ ਜਿਹੜੇ ਲੋਕ ਹੈਗੇ ਆ, ਇਹ ਕਿੱਥੋਂ ਆ ਰਹੇ ਆ, ਕਿੱਥੋਂ ਨਹੀਂ ਆ ਰਹੇ ਆ, ਇਹ ਕੁਝ ਵੀ ਨਹੀਂ ਪਤਾ ਲੱਗ ਰਿਹਾ ਹੈ।
ਠੀਕ ਹੈ।
ਸਾਡੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਬੇਨਤੀ ਹੈ ਕਿ ਉਹ ਜਿੰਨੇ ਵੀ ਇੱਥੇ ਬਾਹਰੋਂ ਆਏ ਵੇ ਲੋਕ ਹੈ, ਉਹਨਾਂ ਦੇ ਆਈਡੀ ਚੈੱਕ ਕੀਤੀ ਜਾਣ। ਔਰ ਜਿਹੜੀ ਇਹ ਵਾਰਦਾਤ ਹੈ, ਛੋਟੀ ਮੋਟੀ ਵਾਰਦਾਤ ਨਹੀਂ ਹੈ ਕਿ ਵਿਕਾਸ ਬੱਗੇ ਹੋਣਾਂ ਦਾ ਪਰਿਵਾਰ ਤਾਂ ਪਹਿਲੀ ਨਜ਼ਰ ਦੇ ਵਿੱਚ ਹੈ ਔਰ ਉਹਨਾਂ ਦੇ ਘਰ ਦੇ ਵਿੱਚੋਂ ਜੀਪ ਚੋਰੀ ਹੋ ਗਈ ਘਰ ਦੇ ਅੱਗੇ ਤੋਂ। ਔਰ ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਕਿ ਅਸੀਂ ਇਹਨਾਂ ਦੀ ਪੂਰੀ ਸਿਕਿਉਰਿਟੀ ਰੱਖੀ ਵੀ ਹੈ, ਸਾਡੀ ਇਹਨਾਂ ਦੇ ਉੱਪਰ ਪੂਰੀ ਨਜ਼ਰ ਹੈ, ਪਰ ਇਹ ਜੋ ਵਾਰਦਾਤਾਂ ਹੁੰਦੀਆਂ ਪਈਆਂ ਸਾਡੇ ਸ਼ਹਿਰ ਵਾਸਤੇ ਇਹ ਇੱਕ ਬਹੁਤ ਵੱਡੀ ਗੱਲ ਹੋ ਚੁੱਕੀ ਵੀ ਹੈ। ਨਹੀਂ ਤਾਂ ਸਾਡਾ ਜਿਹੜਾ ਸ਼ਹਿਰ ਤਾ ਉਹ ਸ਼ਾਂਤੀਪੂਰਨ ਸ਼ਹਿਰ ਤਾ ਔਰ ਇੱਥੇ ਜਿਹੜੀ ਇੱਦਾਂ ਦੀਆਂ ਵਾਰਦਾਤਾਂ ਤੀਆਂ ਬਹੁਤ ਸੁਣਨੇ ਨੂੰ ਘੱਟ ਮਿਲਦੀ ਤੀ ਆ, ਪਰ ਇੱਥੇ ਰੋਜ਼ ਨਵੀਂ ਤੋਂ ਨਵੀਂ ਵਾਰਦਾਤਾਂ ਹੋਈ ਜਾ ਰਹੀਆਂ। ਤੇ ਅਸੀਂ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਔਰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਸ਼ਹਿਰ ਦੇ ਉੱਪਰ ਸਿਕਿਉਰਿਟੀ ਵਧਾਈ ਜਾਵੇ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਆਪਣੀ ਪੂਰੀ ਨਜ਼ਰ ਰੱਖੇ ਸਾਡੇ ਸ਼ਹਿਰ ਦੇ ਉੱਪਰ। ਔਰ ਇਹ ਬਹੁਤ ਜ਼ਰੂਰੀ ਹੋ ਚੁੱਕਿਆ ਵਾ। ਔਰ ਰੇਲਵੇ ਰੋਡ ਦੇ ਵਿੱਚ ਆਪਣਾ ਕੁਸ਼ਟ ਆਸ਼ਰਮ ਜਿੱਥੇ ਪਹਿਲਾਂ ਥਾ ਜੀ, ਤੇ ਉੱਥੇ ਵੀ ਸੁਣਨੇ 'ਚ ਆਇਆ ਕਹਿੰਦੇ ਕਿ ਦੋ ਤਿੰਨ ਗੱਡੀਆਂ ਦੇ ਵਿੱਚੋਂ ਬੈਟਰੀਆਂ ਚੋਰੀ ਹੋ ਗਈਆਂ ਰਾਤ ਨੂੰ।
ਠੀਕ ਹੈ।
ਔਰ ਹੋਰ ਵੀ ਬਹੁਤ ਵਾਰਦਾਤਾਂ ਹੈਗੀਆਂ ਜਿਹੜੇ ਲੋਕ ਨਹੀਂ ਦੱਸ ਪਾਉਂਦੇ ਕਿ ਦੱਸੋ, ਅਸੀਂ ਪੁਲਿਸ ਦੇ ਨਾਲ ਦੱਸਾਂਗੇ। ਔਰ ਇੱਕ ਸਿਕੰਦਰ ਸਿੰਘ ਰਾਣਾ ਗਾ, ਤੇ ਦੋ ਸ਼ੋਪ ਨੰਬਰ 2 ਹੈ ਔਰ ਸ਼ਾਮ ਰਾਤ ਨੂੰ ਹੀ 8-9 ਵਜੇ ਦੇ ਟਾਈਮ ਨੂੰ ਉਹਦੀ ਦੁਕਾਨ ਦੇ ਵਿੱਚੋਂ ਗੱਲਾ ਤੋੜ ਕੇ ਪੈਸੇ ਕੱਢ ਕੇ ਲੈ ਗਏ ਹੈ ਔਰ ਉਹਦੀ ਪੁਲਿਸ ਨੂੰ ਕੰਪਲੇਂਟ ਵੀ ਕੀਤੀ ਗਈ ਹੈ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ।
ਠੀਕ।
ਉਹ ਮੁੰਡਾ ਵਿਚਾਰਾ ਪਹਿਲੇ ਹੀ ਬਹੁਤ ਗਰੀਬ ਹੈ ਜੀ।
ਠੀਕ ਹੈ।
ਤੇ ਐਦਾਂ ਦੇ ਬਹੁਤ ਹੈ, ਗਰੀਬ ਮਾਰ ਬਹੁਤ ਹੋ ਰਹੀ ਹੈ ਸਾਡੇ ਰੇਲਵੇ ਰੋਡ ਦੇ ਵਿੱਚ ਜੀ, ਸ਼ਹਿਰ ਦੇ ਵਿੱਚ ਹੀ ਹੋ ਰਹੀ ਹੈ। ਤੇ ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਉਹ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਫੜੇ ਔਰ ਉਹਨਾਂ 'ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ ਕਿ ਅੱਗੇ ਹੋਰ ਲੋਕਾਂ ਦੇ ਉੱਪਰ ਨਕੇਲ ਪਾਈ ਜਾ ਸਕੇ।